ਚੀਨ ਦੇ ਨਾਲ ਲੱਗਦਾ ਭਾਰਤ ਦਾ ਵਡਮੁੱਲਾ ਹਿੱਸਾ ਲੇਹ ਲਦਾਖ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹੈ। ਦਸੰਬਰ ਦੇ ਅਖੀਰਲੇ ਹਫ਼ਤੇ ਵਿੱਚ ਚੌਦਾਂ ਕੋਰ ਦੀ ਜੀਓਸੀ ਦੇ ਵੱਲੋਂ ਇੱਥੇ ਪੈਂਦੀ ਪੈਂਗੋਂਗ ਲੇਕ ਦੇ ਕੰਢੇ ਮਹਾਰਾਜਾ ਛਤਰਪਤੀ ਸ਼ਿਵਾਜੀ ਦਾ ਬੁੱਤ ਲਗਾਇਆ ਗਿਆ ਸੀ। ਇਸ ਬੁੱਤ ਦੇ ਲਗਾਏ ਜਾਣ ਤੋਂ ਬਾਅਦ ਇੱਥੇ ਵਿਵਾਦ ਹੋਣਾ ਸ਼ੁਰੂ ਹੋ ਗਿਆ ਹੈ। ਇਹ ਵਿਵਾਦ ਕਿਸੇ ਹੋਰ ਵੱਲੋਂ ਨਹੀਂ, ਬਲਕਿ ਉੱਥੋਂ ਦੇ ਹੀ ਸਥਾਨਕ ਲੱਦਾਖੀ ਲੋਕਾਂ ਵੱਲੋਂ ਅਤੇ ਜੰਮੂ ਦੇ ਬਹੁਗਿਣਤੀ ਡੋਗਰਾ ਸਮਾਜ ਵੱਲੋਂ ਕੀਤਾ ਜਾ ਰਿਹਾ ਹੈ। ਸਵਾਲ ਉਠਾਉਣ ਵਾਲੇ ਇਹਨਾਂ ਲੋਕਾਂ ਦਾ ਇਹ ਮੰਨਣਾ ਹੈ ਕਿ ਇੱਥੇ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਬੁੱਤ ਦੀ ਬਜਾਏ ਕਿਸੇ ਲੱਦਾਖੀ ਰਾਜੇ ਜਾਂ ਫਿਰ ਡੋਗਰਾ ਰਾਜ ਦੇ ਕਿਸੇ ਜਰਨੈਲ ਦਾ ਬੁੱਤ ਲੱਗਣਾ ਚਾਹੀਦਾ ਸੀ। ਹੁਣ ਇਹਨਾਂ ਜਰਨੈਲਾਂ ਦੇ ਨਾਵਾਂ ਦੇ ਵਿੱਚੋਂ ਆਵਾਜ਼ ਉੱਠ ਰਹੀ ਹੈ ਜਰਨੈਲ Zorawar Singh ਦੇ ਬੁੱਤ ਦੀ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਗੂੜ੍ਹਾ ਨਾਤਾ ਰੱਖਣ ਵਾਲੇ ਜਰਨੈਲ Zorawar Singh ਆਖਰਕਾਰ ਕੌਣ ਸਨ? ਲਦਾਖ ਦੇ ਵਿੱਚ ਇਹਨਾਂ ਨੇ ਕਿਸ ਤਰ੍ਹਾਂ ਆਪਣੀ ਅਹਿਮ ਭੂਮਿਕਾ ਨਿਭਾਈ ਹੈ? ਆਓ ਸੁਣਦੇ ਹਾਂ।
ਜਨਰਲ Zorawar Singh ਦਾ ਇੰਡੀਆ ਦੀ ਹਿਸਟਰੀ ਵਿੱਚ ਬਹੁਤ ਉੱਚਾ ਨਾਂ ਹੈ ਔਰ ਮੈਂ ਜਨਰਲ Zorawar Singh ਦੀ ਕੰਟਰੀਬਿਊਸ਼ਨ ਨੂੰ ਪੂਰੇ ਨਾਰਥ ਵੈਸਟ ਇੰਡੀਆ ਦੀ ਇਨ ਟੋਟੈਲਿਟੀ 'ਚ ਦੇਖਣਾ ਚਾਹਾਂਗਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਪੂਰੇ ਨਾਰਥ ਵੈਸਟ ਇੰਡੀਆ ਨੂੰ ਯੂਨੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਕਹਿਣਾ ਚਾਹੀਦਾ ਯੂਨੀਫਿਕੇਸ਼ਨ ਪ੍ਰੋਸੈਸ ਸ਼ੁਰੂ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਕਿ ਅੰਗਰੇਜ਼ ਅੱਗੇ ਨਾ ਵੱਧ ਸਕਣ, ਉਹਦੇ ਵਿੱਚ ਬਹੁਤ ਬੰਦਿਆਂ ਨੇ ਯੋਗਦਾਨ ਦਿੱਤਾ। ਉਹਨਾਂ ਚੋਂ ਜਨਰਲ Zorawar Singh ਵੀ ਇੱਕ ਸੀਗੇ, ਮਹਾਰਾਜਾ ਗੁਲਾਬ ਸਿੰਘ ਵੀ ਇੱਕ ਸੀਗੇ, ਹਰੀ ਸਿੰਘ ਨਲਵਾ ਵੀ ਇੱਕ ਸੀਗੇ, ਇਸ ਤਰੀਕੇ ਦੇ ਕਈ ਬੰਦੇ ਸੀਗੇ। ਜਨਰਲ Zorawar Singh the area of operation ਜਿਹੜਾ ਸੀਗਾ ਨਾ ਜੀ, ਉਹ ਬਲਤਿਸਤਾਨ, ਲੱਦਾਖ, ਗਿਲਗਿਤ ਇਹ ਏਰੀਆ ਸੀਗਾ ਔਰ ਜਨਰਲ Zorawar Singh ਨੇ ਉਸ ਏਰੀਏ ਵਿੱਚ ਮੱਲਾਂ ਮਾਰੀਆਂ ਸੀਗੀਆਂ। ਇਸ ਕਰਕੇ ਮੈਂ ਸਮਝਦਾ ਜੇ ਜਨਰਲ Zorawar Singh ਦਾ ਵੀ ਬੁੱਤ ਲੱਗਦਾ ਹੈ ਤਾਂ ਉਹਦੇ ਨਾਲ ਇਸ ਸਿੰਬੋਲਿਕ ਲੜਾਈ ਨੂੰ ਹੋਰ ਮਦਦ ਮਿਲੂਗੀ।
ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਵਾਕਈ ਹੀ ਲਦਾਖ ਦੇ ਸਥਾਨਕ ਵਸਨੀਕ ਜਰਨੈਲ Zorawar Singh ਦੇ ਬੁੱਤ ਨੂੰ ਵੀ ਪ੍ਰਵਾਨ ਕਰਨਗੇ ਜਾਂ ਫਿਰ ਨਹੀਂ।
ਕਈ ਵਾਰ ਲਦਾਖ ਦੇ ਮਨ 'ਚ ਆਉਂਦਾ ਵੀ ਜਨਰਲ Zorawar Singh ਨੇ ਆਕਰਮਣ ਕੀਤਾ, ਮੈਂ ਸਮਝਦਾ ਉਹ ਹਮਲਾ ਨਹੀਂ ਸੀਗਾ। ਜਨਰਲ Zorawar Singh ਨੇ tibet ਦੇ ਹਮਲਿਆਂ ਤੋਂ ਲਦਾਖ ਨੂੰ ਵੀ ਸਿਕਿਉਰ ਕੀਤਾ ਇੱਕ ਕਿਸਮ ਦਾ। ਉਹ ਤੋਂ ਬਾਅਦ tibet ਦੀ ਹਿੰਮਤ ਨਹੀਂ ਪਈ ਵੀ ਲਦਾਖ 'ਤੇ ਹਮਲਾ ਕਰ ਸਕੇ। ਇਸ ਕਰਕੇ ਜਨਰਲ Zorawar Singh ਦੀ ਕੰਟਰੀਬਿਊਸ਼ਨ ਪੋਜ਼ਿਟਿਵ ਕੰਟਰੀਬਿਊਸ਼ਨ ਸੀਗੀ and that should be appreciated. ਔਰ ਉਹਦੇ ਲਈ ਜਿੰਨਾ ਸਾਨੂੰ ਕਰਨਾ ਚਾਹੀਦਾ ਹਿਸਟਰੀ ਵਿੱਚ ਵੀ ਕਰਨਾ ਚਾਹੀਦਾ, ਆਪਣੇ ਪਾਠਕ੍ਰਮ 'ਚ ਵੀ ਕਰਨਾ ਚਾਹੀਦਾ ਔਰ ਅਕੈਡਮੀ 'ਚ ਵੀ ਕਰਨਾ ਚਾਹੀਦਾ, ਉਹ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਲਦਾਖ ਦੀ ਪੈਂਗੋਂਗ ਲੇਕ ਉੱਤੇ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਬੁੱਤ ਲਗਾਉਣਾ ਵਿਵਾਦ ਕਿਉਂ ਬਣ ਗਿਆ? ਆਖਰਕਾਰ ਬੁੱਤ ਦੇ ਨਾਲ ਵੀ ਕੋਈ ਅਸਰ ਪੈਂਦਾ ਹੈ ਜਾਂ ਫਿਰ ਨਹੀਂ? ਇਸ ਬਾਰੇ ਅਸਲ ਸੱਚਾਈ ਕੀ ਹੈ? ਆਓ ਜਾਣਦੇ ਹਾਂ।
ਦੇਖੋ, ਜਦ ਅਸੀਂ ਦੂਸਰੇ ਦੇਸ਼ ਨਾਲ ਲੜਾਈ ਲੜਦੇ ਹਾਂ, ਉਹ ਲੜਾਈ ਦੇ ਕਈ ਲੈਵਲ ਬਣ ਜਾਂਦੇ ਆ। ਇੱਕ ਹੈ ਹਥਿਆਰਾਂ ਦੀ ਲੜਾਈ, ਇੱਕ ਹੈ ਸਿੰਬਲ ਦੀ ਲੜਾਈ। ਸਿੰਬੋਲਿਕ ਲੜਾਈ 'ਚ ਫਿਰ ਕਈ ਵਾਰ ਅਸੀਂ ਬੁੱਤ ਨੂੰ ਵੀ ਯੂਜ਼ ਕਰਦੇ ਹਾਂ, ਕਿਉਂਕਿ ਜੇ ਇੰਡੀਆ 'ਚ ਕਿਸੇ ਬੰਦੇ ਦਾ ਕੱਦ ਬਹੁਤ ਉੱਚਾ ਹੋਵੇ ਲੜਾਈ ਦੇ ਮੈਦਾਨ 'ਚ, ਫਿਰ ਅਸੀਂ ਦੂਸਰੇ ਦੁਸ਼ਮਣ ਦੇਸ਼ ਦੇ ਸਾਹਮਣੇ ਬੁੱਤ ਖੜ੍ਹਾ ਕਰਦੇ ਤਾਂ ਕਿ ਉਹਨਾਂ ਨੂੰ ਮੈਸੇਜ ਜਾਵੇ ਉਹ ਬੁੱਤ ਜਿਹੜਾ ਸ਼ਿਵਾਜੀ ਮਰਾਠਾ ਦਾ ਲੱਗਾ, ਉਹ ਤਾਂ ਮੈਂ ਸਮਝਦਾ ਉਸ ਸਿੰਬੋਲਿਕ ਲੜਾਈ ਦਾ ਇੱਕ ਪ੍ਰਤੀਕ ਹੈ।
ਅਜਿਹੀਆਂ ਹੋਰ ਜਾਣਕਾਰੀਆਂ ਹਾਸਲ ਕਰਨ ਦੇ ਲਈ ਤੁਸੀਂ ਜੁੜੇ ਰਹੋ the Punjabi link channel ਦੇ ਨਾਲ। ਚੈਨਲ ਨੂੰ ਲਾਈਕ ਕਰੋ। ਇਸ ਖਬਰ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਓ।